ਕੱਲੇ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਨਾਲ 100 ਲੇਡੀਜ਼ ਨੇ, 100 ਮਾਵਾਂ ਨੇ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਸਿਉਂ ਕੇ 1.5 ਕਰੋੜ ਰੁਪਇਆ ਕਮਾ ਲਿਆ। ਮਤਲਬ 1.5 ਲੱਖ ਰੁਪਇਆ ਇੱਕ ਨੂੰ ਆ ਗਿਆ ਕੱਲੇ ਸਰਕਾਰੀ ਨਾਲ। ਤੇ ਹੁਣ ਅਸੀਂ ਪ੍ਰਾਈਵੇਟ ਨੂੰ ਵੀ ਕਹਤਾ, ਯਾਰ ਸਾਥੋਂ ਹੀ ਵਰਦੀਆਂ ਸਮਾ ਲਿਆ ਕਰੋ। ਕਿੰਨੇ ਸਕੂਲ ਆ ਗਏ ਆਪਣੇ ਕੋਲ? 25 ਪ੍ਰਾਈਵੇਟ ਸਕੂਲਾਂ ਨੇ ਵੀ ਵਰਦੀਆਂ ਦੇ ਆਰਡਰ ਦਿੱਤੇ ਕਿ ਸਾਡੀਆਂ ਵਰਦੀਆਂ ਵੀ ਤੁਸੀਂ ਸਿਉਂ। ਤੇ ਮੈਂ ਹੁਣ ਕਿਹਾ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਇਹਨਾਂ ਤੋਂ ਸਮਾਇਆ ਕਰਾਂਗੇ। ਸਾਰੇ ਪੰਜਾਬ 'ਚ ਮਾਵਾਂ ਭੈਣਾਂ ਕੰਮ ਤੇ ਲੱਗਣ। ਜਦੋਂ ਘਰ ਦਾ ਆਗੂ, ਜਦੋਂ ਕਿਸਾਨ ਜਾਂ ਮੁਲਾਜ਼ਮ ਖੇਤੋਂ ਜਾਂ ਦਫ਼ਤਰੋਂ ਕੰਮ ਕਰਕੇ ਘਰੇ ਆਵੇ, ਉਦੋਂ ਤੱਕ ਉਹਦੀ ਘਰ ਵਾਲੀ ਘਰੇ ਬੈਠੀ 1000 ਤੋਂ 2000 ਰੁਪਇਆ ਕਮਾ ਚੁੱਕੀ ਹੋਵੇ। ਮੇਰਾ ਆਹ ਸੁਪਨਾ ਬਸ ਵੀ ਉਹ ਕਮਾ ਚੁੱਕੀ ਹੋਵੇ 50-60 ਹਜ਼ਾਰ ਰੁਪਇਆ ਮਹੀਨੇ ਦਾ ਉਹ ਕਮਾਉਂਦੀ ਹੋਵੇ ਘਰੇ ਬੈਠੀ, ਘਰੇ ਬੈਠੀ। ਛੋਟੀ ਛੋਟੀ ਸਕੀਮਾਂ ਨੇ, ਉਹੀ ਟੈਂਡਰ ਦੇਈ ਜਾਂਦੇ ਆ। ਆ ਜਿਹੜੇ ਪੁਲਿਸ ਵਾਲੇ ਨੇ ਨਾ, ਪੰਜਾਬ ਪੁਲਿਸ ਵਾਲੇ, ਜਿਹੜੇ ਇਹਨਾਂ ਦੀਆਂ ਵਰਦੀਆਂ ਨੇ, ਤੁਹਾਨੂੰ ਪਤਾ ਇਹ ਸਰਕਾਰ ਨੇ ਨਹੀਂ ਸਿਉਂਤੀ, ਇਹ ਇਹਨਾਂ ਨੇ ਆਪ ਸਵਾਈਆਂ ਹੋਈਆਂ ਨੇ। ਕਾਰਨ ਪਤਾ ਕੀ ਹੈ? ਜਿਹੜਾ ਸਰਕਾਰ ਕੱਪੜਾ ਲਿਆਉਂਦੀ ਸੀ ਨਾ, ਉਹਨੂੰ ਐਂ ਕਰੋ ਨਾ, ਗਲੀ ਨਿਕਲ ਜਾਂਦੀ ਹੈ ਵਿੱਚ, ਐਡਾ ਥੋਥਾ ਕੱਪੜਾ ਹੈ, ਇਹ ਆਪ ਸਵਾਉਂਦੇ ਆ ਵੀ ਚਲੋ ਯਾਰ ਠੰਡ 'ਚ ਤਾਂ ਨਹੀਂ ਮਰਨਾ, ਇਹ ਤਾਂ ਪੈਸੇ ਖਾ, ਉੱਥੋਂ ਵਰਦੀਆਂ 'ਚੋਂ ਪੈਸੇ ਖਾਈ ਜਾਂਦੇ ਆ ਯਾਰ। ਦੱਸੋ ਹੁਣ ਇਹਨਾਂ ਦੀਆਂ ਸ਼ਾਨਦਾਰ ਵਰਦੀਆਂ, ਆਪਣੇ ਚਾਚੇ ਤਾਏ, ਆਪਣੇ ਪੁੱਤ ਭਤੀਜੇ ਨੇ, ਇਹਨਾਂ ਦੀਆਂ ਵਰਦੀਆਂ ਸਾਡੀਆਂ ਮਾਵਾਂ ਸਿਆਉਣ, ਕਿੰਨਾ ਉਹਨਾਂ ਨੂੰ ਮਾਣ ਮਹਿਸੂਸ ਹੋਊਗਾ ਤੇ ਨਾਲੇ ਕੰਮ ਮਿਲੂਗਾ ਜੀ। ਸਾਰਾ ਅਸੀਂ ਕਰਾਂਗੇ। ਅਸੀਂ ਤਾਂ ਹੁਣ ਬਾਹਰਲੇ ਸੂਬੇ ਨਾਲ ਵੀ ਗੱਲ ਕਰ ਲਈ, ਵਰਦੀਆਂ ਸਵਾਉਣੀਆਂ ਸਾਡੇ ਨਾਲ ਗੱਲ ਕਰੋ। ਹਾਂ, ਇਹ 'ਚ ਕਿਹੜੀ ਗੱਲ ਹੈ? ਮਮਤਾ ਬੈਨਰਜੀ ਉਹਨੂੰ ਕਹਤਾ ਚੌਲ ਲੈਣੇ ਨੇ, ਸਿੱਧੀ ਗੱਲ ਕਰੀ ਤੂੰ, ਆਪਾਂ ਕਰਦੇ ਨਹੀਂ ਇਹਨਾਂ ਨਾਲ ਗੱਲ। ਉਹ ਕਹਿੰਦੀ ਮੈਨੂੰ ਚੌਲ ਚਾਹੀਦੇ ਆ। ਮੈਂ ਕਿਹਾ ਗੱਡੀਆਂ ਟ੍ਰੇਨਾਂ ਭੇਜ ਦੇ, ਜਿੰਨੇ ਮਰਜ਼ੀ ਚੱਕੀ ਤੂੰ ਸਾਡੇ ਕੋਲੋਂ। ਰੱਬ ਕਿਹੜਿਆਂ ਭੇਸਾਂ 'ਚ ਫਿਰਦਾ ਹੈ, ਕੀ ਪਤਾ ਗੂੰਗਾ ਬਣ ਕੇ ਫਿਰਦਾ ਹੈ, ਕੀ ਪਤਾ ਅਪਾਹਜ ਬਣ ਕੇ ਫਿਰਦਾ ਹੈ, ਕੀ ਪਤਾ ਕਿਹੜੇ ਰੂਪ ਦੇ ਵਿੱਚ ਆਪਣੇ ਟੈਸਟ ਲਈ ਜਾਂਦਾ ਹੈ। ਸੋ ਕਿਸੇ ਦਾ ਹੱਕ ਨਾ ਮਾਰੋ, ਕਿਸੇ ਨੂੰ ਮਜ਼ਾਕ ਨਾ ਕਰੋ, ਕੋਝਾ ਮਜ਼ਾਕ ਨਾ ਕਰੋ ਤੇ ਕਿਸੇ ਨੂੰ ਤਰੱਕੀ ਦੇ ਵਿੱਚ ਰਾਹ ਦੇ ਵਿੱਚ ਰੋੜਾ ਨਾ ਬਣੋ। ਲੱਤਾਂ ਨੂੰ ਤੁਰਨ ਵਾਸਤੇ ਵਰਤੋ, ਲੱਤਾਂ ਨੂੰ ਦੂਜਿਆਂ ਦੀਆਂ ਲੱਤਾਂ 'ਚ ਫਸਾਉਣ ਵਾਸਤੇ ਨਾ ਵਰਤੋ। ਇਹੀ ਮੇਰੀ ਸੋਚ ਹੈ, ਇਹੀ ਮੇਰਾ ਕੰਮ ਕਰਨ ਦਾ ਤਰੀਕਾ ਹੈ। ਤੁਹਾਡਾ ਹੀ ਹਾਂ, ਛੋਟਾ, ਕਿਸੇ ਤੋਂ ਵੱਡਾ, ਗਲਤੀਆਂ ਵੀ ਹੋ ਜਾਂਦੀਆਂ ਹੋਣਗੀਆਂ ਸ਼ਾਇਦ, ਕਿਉਂਕਿ ਇਨਸਾਨ ਗਲਤੀ ਦਾ ਪੁਤਲਾ ਹੈ। 16 ਕਲਾਂ ਸੰਪੂਰਨ ਤਾਂ ਕੋਈ ਆਇਆ ਨਹੀਂ ਧਰਤੀ ਤੇ। ਮੋਢਾ ਫੜ ਕੇ ਰੋਕ ਲਿਓ, ਬਾਂਹ ਫੜ ਕੇ ਰੋਕ ਲਿਓ, ਪੁੱਤ ਇੱਥੇ ਗਲਤ ਹੈ, ਐਂ ਕਰ ਦੇ।
ਦੋ ਤਿੰਨ ਬਹੁਤ ਵੱਡੀਆਂ ਸਕੀਮਾਂ ਆਉਣ ਵਾਲੇ ਦਿਨਾਂ 'ਚ ਅਨਾਉਂਸ ਕਰਾਂਗੇ।
ਹਾਂਜੀ, ਤੁਸੀਂ ਸਾਰਿਆਂ ਨੇ ਸਾਡੇ ਜੋ ਪੰਜਾਬ ਦੇ ਮੁੱਖ ਮੰਤਰੀ ਹਨ, ਉਹਨਾਂ ਦੇ ਮੂੰਹੋਂ ਇਹ ਗੱਲ ਸੁਣੀ ਲਈ ਹੋਵੇਗੀ ਕਿ ਅਸੀਂ ਅਕਸਰ ਪਿਛਲੇ ਦਿਨਾਂ ਦੇ ਵਿੱਚ ਦੇਖਦੇ ਸੀ, ਬਹੁਤ ਪਿਛਲੇ ਦਿਨਾਂ ਦੇ ਵਿੱਚ, ਕਿ ਸਾਡੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸੈਂਟਰ ਚਲਾਏ ਜਾਂਦੇ ਸੀ, ਜਿਹਦੇ ਵਿੱਚ ਕੁੜੀਆਂ ਨੂੰ ਸਿਰਫ ਕੀ ਹੈ, ਸਿਲਾਈ ਸੈਂਟਰ ਦਾ ਕੀ ਹੈ ਲੱਖਣ ਸਿਖਾਇਆ ਜਾਂਦਾ ਸੀ, ਜਿਹਦੇ ਵਿੱਚ ਉਹਨਾਂ ਨੂੰ ਸਿਰਫ ਇਹੀ ਚੀਜ਼ ਸਿਖਾਈ ਜਾਂਦੀ ਸੀ ਕਿ ਤੁਸੀਂ ਅੱਗੇ ਲਈ ਕਿਸ ਤਰ੍ਹਾਂ ਮੈਚਿਓਰ ਹੋਣਾ ਹੈ। ਅਤੇ ਜੇ ਹੁਣ ਗੱਲ ਕਰੀਏ ਤਾਂ ਹੁਣ ਜਿਨ੍ਹਾਂ ਕੁੜੀਆਂ ਨੂੰ ਥੋੜ੍ਹਾ ਬਹੁਤੀ ਜਾਂਚ ਹੈਗੀ ਹੈ ਜਾਂ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਪੂਰੀ ਜਾਂਚ ਹੈਗੀ ਹੈ, ਉਹ ਘਰੇ ਚਾਹੇ ਕੱਪੜੇ ਲੱਖ ਸਿਉਂਦੇ ਹੋਣਗੀਆਂ, ਉਹਨਾਂ ਨੂੰ ਵੀ ਕੀ ਹੈ ਬਹੁਤ ਜ਼ਿਆਦਾ ਫਾਇਦਾ ਹੈ। ਜੇਕਰ ਮੰਨ ਕੇ ਚਲੋ ਪਿੰਡ ਦੇ ਵਿੱਚ ਸੈਂਟਰ ਖੁੱਲ੍ਹੇ ਆ, ਠੀਕ ਹੈ, ਉਹਦੇ ਵਿੱਚ ਕੀ ਹੈ, ਹੁਣ ਉਹਨਾਂ ਨੂੰ ਮੁਫਤ ਸਿਲਾਈ ਸੈਂਟਰ ਕੀ ਸਿਲਾਈਆਂ ਵੀ ਦਿੱਤੀਆਂ ਜਾਂਦੀਆਂ, ਠੀਕ ਹੈ, ਮਸ਼ੀਨਾਂ ਵੀ ਦਿੱਤੀਆਂ ਜਾਂਦੀਆਂ ਹਨ। ਇਹ ਬਹੁਤ ਵਧੀਆ ਇੱਕ ਓਪਰਚੁਨਿਟੀ ਹੈ ਕੁੜੀਆਂ ਦੇ ਲਈ। ਹੋਰ ਵੀ ਉਹਨਾਂ ਨੇ ਇੱਕ ਇਹ ਗੱਲ ਕੀਤੀ ਹੈ ਕਿ ਇਸ ਤੋਂ ਇਲਾਵਾ ਜਿਹੜੀ ਬੱਚਿਆਂ ਦੀ ਵਰਦੀਆਂ, ਇੱਕ ਸਕੂਲ ਦੇ ਬੱਚੇ ਹਨ, ਜਿਵੇਂ ਸਰਕਾਰੀ ਸਕੂਲਾਂ ਦੇ ਬੱਚੇ ਆਲਮੋਸਟ ਹੁੰਦੇ ਹਨ, ਉਹਨਾਂ ਦੀ ਵਰਦੀਆਂ ਉਹ ਬੀਬੀਆਂ ਭੈਣਾਂ ਸੀ ਕੇ ਉਹ ਪੈਸਾ ਕਮਾ ਕੇ, ਮਤਲਬ ਕਿ ਆਪਣੇ ਜਿੰਨਾ ਉਹਨਾਂ ਦੇ ਹਸਬੈਂਡ ਕਮਾਉਂਦੇ ਨੇ, ਭੈਣ ਭਰਾ ਕਮਾਉਂਦੇ ਹਨ, ਘਰ ਦੇ ਵਿੱਚ ਜੈਂਟਸ ਕਮਾਉਂਦੇ ਹਨ, ਉਸ ਤਰ੍ਹਾਂ ਕੀ ਹੈ ਉਹ ਕੁੜੀਆਂ ਵੀ ਕਮਾ ਸਕਣ। ਹੋਰ ਨਹੀਂ ਤਾਂ ਜ਼ਿਆਦਾ ਤੋਂ ਜ਼ਿਆਦਾ ਇੱਕ ਪਿੰਡ ਦੀ ਵਿੱਚ ਰਹਿ ਕੇ ਇੱਕ ਮਜ਼ਦੂਰੀ ਇੱਕ ਜਿਵੇਂ ਹੁੰਦੀ ਹੈ ਇੱਕ ਬੰਦੇ ਦੀ ਵੱਧ ਤੋਂ ਵੱਧ 400 ਰੁਪਈਆ ਹੁੰਦੀ, ਅਤੇ ਉਹ ਵੀ ਇੱਕ ਬਹੁਤ ਵਧੀਆ ਪੈਸਾ ਹੁੰਦਾ ਹੈ, ਕਿਉਂਕਿ ਇੱਕ 100 ਰੁਪਏ ਵੀ ਜਿਸ ਬੰਦੇ ਦੇ ਕੋਲ ਨਹੀਂ ਹੁੰਦਾ, ਉਹਦੇ ਲਈ ਬਹੁਤ ਵਧੀਆ ਇਹ ਪੈਸਾ ਹੈ। 400 500 ਦਿਨ ਦਾ ਹੋਵੇ, ਉਹ ਬਹੁਤ ਵਧੀਆ ਹੁੰਦਾ ਹੈ। ਸੋ ਇਹ ਤਾਂ ਇੱਕ ਬਹੁਤ ਵਧੀਆ ਢੰਗ ਹੈ। ਜਿਨ੍ਹਾਂ ਕੁੜੀਆਂ ਦੇ ਕੋਲ ਉਹਨਾਂ ਨੂੰ ਥੋੜ੍ਹੀ ਬਹੁਤੀ ਜਾਂਚ ਵੀ ਹੁੰਦੀ ਹੈ, ਬਟ ਇੰਨਾ ਕੁ ਪੈਸਾ ਉਹਨਾਂ ਕੋਲ ਨਹੀਂ ਹੁੰਦਾ 4-5 ਹਜ਼ਾਰ ਦਾ ਕਿ ਉਹ ਸਿਲਾਈਆਂ ਲੈ ਸਕਣ, ਠੀਕ ਹੈ, ਮਸ਼ੀਨਾਂ ਲੈ ਸਕਣ। ਤਾਂ ਕਰਕੇ ਕੀ ਹੈ ਇੱਕ ਇਹਦੇ ਲਈ ਤੁਸੀਂ ਕੀ ਹੈ, ਜਿਨ੍ਹਾਂ ਨੂੰ ਵੀ ਥੋੜ੍ਹੀ ਬਹੁਤੀ ਜਾਂਚ ਆਉਂਦੀ ਹੈ, ਤਾਂ ਤੁਸੀਂ ਇਹ ਜਾ ਕੇ ਉੱਥੇ ਪਿੰਡ ਦੇ ਵਿੱਚ ਅਨਾਊਂਸਮੈਂਟ ਹੁੰਦੀ ਹੈ, ਸ਼ਹਿਰ ਹੈ ਅਤੇ ਸ਼ਹਿਰ ਦੇ ਵਿੱਚ ਅਨਾਊਂਸਮੈਂਟ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਕੁੜੀਆਂ ਨੇ ਸਿਲਾਈ ਦਾ ਵੱਲ ਸਿੱਖਣਾ ਹੈ ਜਾਂ ਇਸ ਤੋਂ ਇਲਾਵਾ ਕੋਈ ਵੀ ਬੁਟੀਕ ਦਾ ਕੰਮ ਆ ਗਿਆ ਜਾਂ ਕੋਈ ਵੀ ਐਨੀਬੋਡੀ ਬਿਊਟੀਕ ਦਾ ਕੰਮ ਆ ਗਿਆ, ਤਾਂ ਉਹ ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਉੱਥੇ ਸਿੱਖਿਆ ਕਰੋ ਜਾ ਕੇ। ਉੱਥੇ ਹੋ ਸਕਦਾ ਤੁਹਾਨੂੰ ਸਿਖਾਉਣ ਦੇ ਵੀ ਪੈਸੇ ਮਿਲਦੇ ਹਨ ਅਤੇ ਜਿਹੜੇ ਤੁਸੀਂ ਤੁਹਾਨੂੰ ਕੀ ਹੈ ਉੱਥੇ ਨਾਲ ਦੀ ਨਾਲ ਕੱਪੜਾ ਵੀ ਦਿੱਤਾ ਜਾਂਦਾ, ਐਕਸਟਰਾ ਉਹਨਾਂ ਦਾ ਕੱਪੜਾ ਦਿੱਤਾ ਜਾਂਦਾ ਕਿ ਤੁਸੀਂ ਬਹੁਤ ਵਧੀਆ ਆਪਣਾ ਘਰੋਂ ਵੀ ਕੱਪੜਾ ਨਾ ਲੈ ਕੇ ਜਾਓ, ਆਪਣਾ ਕੱਪੜਾ ਵੀ ਨਾ ਖਰਾਬ ਹੋਏ। ਅਤੇ ਤੁਸੀਂ ਇਹ ਸਭ ਚੀਜ਼ਾਂ ਸਿੱਖਿਆ ਕਰੋ ਪੜ੍ਹਾਈ ਦੇ ਨਾਲ ਨਾਲ। ਥੋੜ੍ਹਾ ਬਹੁਤ, ਜ਼ਿਆਦਾ ਟਾਈਮ ਨਹੀਂ, ਵੱਧ ਤੋਂ ਵੱਧ ਇੱਕ ਘੰਟਾ ਲੱਗ ਜਾਂਦਾ ਹੁੰਦਾ। ਆਪਾਂ ਦੇਖਦੇ ਹਾਂ ਕਿ ਤੁਸੀਂ ਇੱਕ ਘੰਟੇ ਵਿੱਚ ਵੀ ਆਪਣਾ ਕੰਮ ਨਿਪਟਾ ਕੇ ਆ ਸਕਦੇ ਹੋ, ਉਹ ਵੀ ਬਹੁਤ ਵਧੀਆ ਹੁੰਦਾ ਹੈ। ਘੰਟੇ ਪੂਰੇ ਕੀਤੇ ਜਾਂਦੇ, ਐਗਜ਼ਾਮ ਵੀ ਕਈ ਵਾਰ ਲਿਆ ਜਾਂਦਾ, ਤਾਂ ਉਹ ਮਤਲਬ ਉਹਦੇ ਲਈ ਥੋੜ੍ਹੀ ਜਿਹੀ ਹਾਈਐਸਟ ਚੀਜ਼ ਹੋ ਜਾਂਦੀ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।